ਗੱਡੀ ਦਿੱਤੀ ਯਿਸ਼ੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਗੱਡੀ ਦਿੱਤੀ ਯਿਸ਼ੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਗੱਡੀ ਦਿੱਤੀ ਯਿਸ਼ੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ।
ਪੂਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਮਖੂ ਵਿੱਚ ਪਹੁੰਚੀ ਆ, ਜੋ ਪਿਛਲੇ ਦਿਨਾਂ ਦੇ ਵਿੱਚ YouTube ਤੇ, Instagram ਤੇ, Facebook ਤੇ ਇੱਕ Song, ਮਸੀਹ Song ਜਿਹੜਾ ਬਹੁਤ ਵਾਇਰਲ ਹੋ ਰਿਹਾ ਸੀ ਵੀ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਉਹ ਸਾਡੇ ਆਸਾ ਗਿੱਲ ਜੀ, ਸਾਡੇ ਭਰਾ ਜਿਨ੍ਹਾਂ ਨੇ ਉਹ Song ਗਾਇਆ ਵਾ, ਅਸੀਂ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਔਰ ਪੂਰੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਨੂੰ ਸਨਮਾਨਿਤ ਕਰਨ ਆਏ ਆ। ਇਹ ਸਾਡੀ ਮਸੀਹ ਕੌਮ ਦੀ ਸ਼ਾਨ ਆ। Global Christian Action Committee Ankur Narula Ministry ਇਹਨਾਂ ਦੇ ਨਾਲ ਖੜੀ ਆ ਔਰ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕਰਨ ਇੱਥੇ ਆਏ ਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਗੱਡੀ ਦਿੱਤੀ ਯਿਸ਼ੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਗੱਡੀ ਦਿੱਤੀ ਯਿਸ਼ੂ ਨੇ ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਨਾ ਸਾਡੇ ਕੋਲ ਭਾਂਡਾ ਹੀ ਮੰਜਾ, ਨਾ ਹੀ ਕੋਲ ਰਜਾਈ ਸੀ। ਜਦੋਂ ਯਿਸੂ ਨੂੰ ਨਹੀਂ ਸੀ ਮੰਨਦੇ, ਜਿੰਦ ਦੁੱਖਾਂ ਵਿੱਚ ਆਈ ਸੀ। ਨਾ ਸਾਡੇ ਕੋਲ ਭਾਂਡਾ ਹੀ ਮੰਜਾ, ਨਾ ਹੀ ਕੋਲ ਰਜਾਈ ਸੀ। ਕਿਰਾਇਆਂ ਤੇ ਅਸੀਂ ਰਹਿੰਦੇ ਸਾਂ, ਕਿਰਾਇਆਂ ਤੇ ਅਸੀਂ ਰਹਿੰਦੇ ਸਾਂ, ਅਸੀਂ ਮਾਰ ਬੜੀ ਉਦੋਂ ਖਾਂਦੇ ਸਾਂ। ਸਾਨੂੰ ਗੱਡੀ ਦਿੱਤੀ, ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਭਰਤੀ ਏ। ਕਿਰਪਾ ਯਿਸੂ ਦੀ ਨਿਤ ਤੱਕ ਦੀ ਤੇ ਕਿਰਪਾ ਹੀ ਕਿਰਪਾ ਕਰਦੀ ਏ। ਖੁਸ਼ੀਆਂ ਦੇ ਨਾਲ ਯਿਸੂ ਮਸੀਹ ਨੇ ਸਾਡੀ ਝੋਲੀ ਭਰਤੀ ਏ। ਕਿਰਪਾ ਯਿਸੂ ਦੀ ਨਿਤ ਤੱਕ ਦੀ ਤੇ ਕਿਰਪਾ ਕਿਰਪਾ ਕਰਦੀ ਏ। ਹਾਲੇਲੂਇਆ ਦੇ ਨਾਰੇ ਲਾਉਣੇ, ਹਾਲੇਲੂਇਆ ਦੇ ਨਾਰੇ ਲਾਉਣੇ, ਤੇ ਜਦੋਂ ਚਲਾਉਣੇ ਆ। ਸਾਨੂੰ ਗੱਡੀ ਦਿੱਤੀ, ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ। ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਹਾਂ।
ਵੀਰੂ ਗਿੱਲ ਵੀ ਕਹਿੰਦਾ ਯਿਸੂ ਨੇ ਸਾਡੀ ਟੌਰ ਬਣਾਈ ਏ, ਦਿੱਤੀ ਵਾਲਿਆ ਆਸਾ ਕਰਦਾ ਯਿਸੂ ਦੀ ਵਡਿਆਈ ਏ। ਵੀਰੂ ਗਿੱਲ ਵੀ ਕਹਿੰਦਾ ਯਿਸੂ ਨੇ ਸਾਡੀ ਟੌਰ ਬਣਾਈ ਏ, ਦਿੱਤੀ ਵਾਲਿਆ ਆਸਾ ਕਰਦਾ ਯਿਸੂ ਦੀ ਵਡਿਆਈ ਏ। ਹੁਣੇ ਮੌਜਾਂ ਮੌਜਾਂ ਲੱਗ ਗਈਆਂ, ਮੌਜਾਂ ਮੌਜਾਂ ਲੱਗ ਗਈਆਂ, ਤੈਨੂੰ ਸੰਗਤ ਲੈ ਕੇ ਆਉਣੇ ਆ। ਸਾਨੂੰ ਗੱਡੀ ਦਿੱਤੀ, ਗੱਡੀ ਦਿੱਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸ਼ੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸ਼ੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸ਼ੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਗੱਡੀ ਦਿੱਤੀ ਯਿਸ਼ੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ।
ਹਾਲੇਲੂਇਆ, ਹਾਲੇਲੂਇਆ।